ਲਓ ਬਈ, ਬਾਈ ਹਰੀਕੇ ਕਲਾਂ ਤੋਂ ਲਿਆਂਦਾ ਬਾਈ ਹਰਾਂ ਨੇ ਆ ਮਾਲ ਸਾਰਾ, ਤੇ ਆਹ ਪੱਠ ਦਾ ਛੇ ਹਜ਼ਾਰ ਮੰਗਿਆ ਤੇ ਚਾਰ ਹਜ਼ਾਰ ਰੁਪਏ ਲਾਤਾ ਅੰਕਲ ਨੇ।
ਆ ਫੜਾ।
ਫੜ ਲਾ, ਫੜ ਲਾ, ਮੰਗੇ ਨਹੀਂ ਮਿਲਦੇ ਹੁੰਦੇ।
ਫੜਾ।
ਕੀ ਲਾਇਆ ਬਾਈ? ਚਾਰ ਹਜ਼ਾਰ ਲਾਇਆ?
ਚਾਰ ਹਜ਼ਾਰ ਰੁਪਇਆ ਲਾਇਆ ਜੀ।
ਵੈਸੇ ਤਾਂ ਜਾਇਜ਼ ਲਾਇਆ ਯਾਰ।
ਮਾਲ ਮੁੱਲ ਲਾਤਾ।
ਮਾਲ ਮੁੱਲ ਲਾਤਾ ਉਹਨੇ।
ਸਿੰਘ ਵੀ ਨਹੀਂ ਇਹਦੇ ਚੰਗੇ।
ਮੰਗ ਭਾਵੇਂ ਤੂੰ ਦਸ ਲਾ, ਫਿਰ ਵੀ ਉਹ ਨਹੀਂ ਲਾਉਣੇ ਉਹਨੇ।
ਨਹੀਂ, ਉਹ ਤਾਂ ਗੱਲ ਸਹੀ ਹੈ।
ਬਾਕੀ ਬਿੱਲੂ ਹੈਗਾ।
ਫੜ, ਲਿਖਾਈ ਕਰਾ ਦੂਗਾ ਯਾਰ।
ਫਿਰ ਇਹਨਾਂ ਨਹੀਂ, ਉਹ ਨਹੀਂ ਨਹੀਂ, ਫਿਰ ਇਹਨਾਂ ਚ ਲੈ ਲਓ, ਇਹਨਾਂ ਚ ਲੈ ਲਓ ਫਿਰ।
ਆ ਲੈ ਫੜ, ਉਹ ਲਿਖਾਈ ਕਰਾ ਦੂਗਾ।
ਤੇ ਆਹ ਲੈਂਦਾ ਉਹ।
ਲਿਖਾਈ ਕਰਾ ਦੂਗਾ, ਫੜ।
ਯਾਰ ਲੈਂਦਾ ਹੀ ਆ।
ਛੇ ਹਜ਼ਾਰ ਰੁਪਏ ਤੋਂ ਘੱਟ।
ਸਾਡੇ ਨਹੀਂ ਆਉਣ ਲੱਗਦੇ ਖਾਸਤਾ ਨੇ।
ਉਹ ਛੇ ਹਜ਼ਾਰ ਨੂੰ ਛੱਡ ਕੇ ਗੱਲ ਕਰ ਯਾਰ।
ਤੇ ਫੜਾਉਣਾ ਸਾਢੇ ਪੰਜ ਫੜਾਇਆ ਨਾ ਬਾਈ, ਬਾਲਾਂ ਗੱਲਾਂ ਕਰਦਾ ਫੇਰ ਉਹ ਤੇਰੀ ਮਰਜ਼ੀ, ਸਾਡਾ ਮਾਲ।
ਨਹੀਂ ਹੋਣੀ ਬਈ ਸਾਢੇ ਪੰਜ ਦੀ।
ਉਰੇ ਫੜਾ ਯਾਰ, ਆ ਫੜ ਪੰਤਾਲੀ ਸੌ ਦੀ ਫੜ।
ਨਹੀਂ ਨਹੀਂ,
ਫੜ, ਮੈਨੂੰ ਪੁੱਛਿਆ ਵੀ ਨਹੀਂ ਪਤੰਦਰਾ।
ਕਿਉਂ
ਉਹ ਮੈਂ ਤੈਨੂੰ ਪੁੱਛਿਆ ਵੀ ਨਹੀਂ। ਲੈ ਦੱਸ, ਲੈ ਫੜ, ਆਪਣੇ ਤੈਨੂੰ ਪਤਾ ਕੰਮ ਆਈ ਹੁੰਦਾ। ਆ ਫੜ, ਫੜ ਲਾ।
ਉਹ ਨਹੀਂ,
ਰੱਖ ਲਾ, ਸਹੀ ਆ।
ਸਹੀ ਆ।
ਹੁਣ ਕੀ ਰਹਿ ਗਿਆ? ਛੇ ਹਜ਼ਾਰ ਮੰਗਿਆ, ਪਚਵੰਜਾ ਸੌ ਦੇ ਆ ਗਏ, ਪੰਤਾਲੀ ਸੌ ਰਾਤ ਦਾ ਘੋੜਾ ਰਹਿ ਗਿਆ ਹੁਣ ਦੱਸ।
ਦੇ ਦੇ ਬਾਈ ਪੈਸੇ, ਉਹਨੇ ਘੱਟ ਨਹੀਂ ਲਾਏ ਸੀ, ਆ ਪੰਜ ਸੌ ਇਹਨਾਂ ਨੇ ਵਿੱਚ ਪਾਤਾ।
ਆ ਲੈ ਫੜ, ਮੈਂ ਆਪਦੀ ਉਹ ਪਤਾ, ਮੈਂ ਉਹਨੂੰ ਨਹੀਂ ਪੁੱਛਿਆ ਯਾਰ, ਤੈਨੂੰ ਨਹੀਂ ਪੁੱਛਿਆ। ਤੇ ਇਹਨੇ ਵੀ ਲਿਆ ਜਾ, ਉਹਨੇ ਵੀ ਲਿਆ ਜਾ।
ਮੈਂ ਤਾਂ ਕਹਿੰਦਾ ਸੰਨ ਵਾਲਿਆਂ ਨੇ ਪਾ ਤਾ
ਆ ਫੜ, ਮੰਨ ਲਾ।
ਖੜ ਜਾ। ਇਹ ਪੰਜ ਦੀ ਲਿਖਾਈ ਆਪੋ ਲਿਖਾਈ ਬਾਈ ਨੇ ਕਰਾਉਣੀ ਆ ਵੇਚਣ ਵਾਲੇ ਨੇ।
ਸਾਢੇ ਪੰਜ ਦੀ ਹੋ ਗਈ।
ਪਿੰਡ ਕਿਹੜਾ ਬਾਈ ਆਪਣਾ?
harikekalan ਹੀ।
harikekalan। ਕਿੰਨੇ ਨਾਗ ਲਿਆਏ ਸੀ ਬਾਈ?
ਚਾਰ ਸੀ ਬਈ।
ਚਾਰ ਬਾਈ ਨੇ ਇੱਕ ਨਾਗ ਵੇਚਤਾ ਤੇ ਆਹ ਤਿੰਨ ਨਾਗ ਰਹਿ ਗਏ ਬਾਈ।
ਬਸ ਆ ਜਾਂਦਾ, ਆ ਜਾਂਦਾ।
ਆਹ ਬੱਕਰਾ ਹੈ ਬਾਈ ਦਸ ਹਜ਼ਾਰ
ਉਹ ਮੈਂ ਤਾਂ ਆ ਜਾਊਂਗਾ,
ਇਹਦਾ ਵੀ
ਮੰਗਦਾ ਬੱਕਰੇ ਦਾ।
ਯਾਰ ਨੂੰ ਤਾਂ ਮਿਲ ਲੋ।
ਛੇ ਹਜ਼ਾਰ ਲੱਗ ਗਿਆ ਜੀ।
ਛੇ ਇਹਦਾ ਲਾਤਾ ਅਸੀਂ ਲਵਾਇਆ
ਉਹ ਇੱਥੇ ਹੀ ਆਇਆ ਤੁਹਾਡੇ ਕੋਲੇ ਮੈਂ ਆ ਜਾਊਂਗਾ ਯਾਰ, ਜਦੋਂ ਮੈਨੂੰ ਫੋਨ ਲਾਦਾ ਮੈਂ ਆ ਹੀ ਜਾਣਾ ਯਾਰ ਬਾਈ।
ਬਾਈ। ਕਰ ਦਈਏ ਪੂਰਾ ਤਿਆਰ, ਛੇ ਹਜ਼ਾਰ ਰੱਖ ਲਓ, ਲਿਖਾਈ ਇਹ ਤੋਂ ਕਰਵਾ ਦਿੰਨੇ ਆ। ਹੈ ਲੈ ਵੀ ਆ ਬਾਈ ਨੇ ਸੌਦਾ ਦੂਜਾ ਵੀ ਕਰ ਲਿਆ। ਆ ਗਿਣੀ ਪੈਸੇ ਬਾਈ।
ਐ ਭੱਜੀ ਜਾਂਦੇ ਤੇ ਮਾੜਾ
ਹਾਂ, ਬੋਣੀ
ਤੀਹ ਸੌ
ਵੱਧ ਦੂਗਾ।
ਕਰ ਤੂੰ, ਸਾਵਾਂ ਵਾਲੀ ਚੀਜ਼ ਆ।
ਪੈਂਤੀ ਸੌ, ਸੌ ਰੁਪਏ ਘੱਟਾ, ਚਾਰ ਹਜ਼ਾਰ ਰੁਪਏ।
ਸੌ ਨਹੀਂ ਘੱਟ, ਪੂਰਾ ਚਾਰ ਆ।
ਕੋਈ ਗੇਲਾ ਦੁਬਾਰੇ ਭੁਲੇਖਾ ਪਾ
ਹਾਂ, ਗਿਣ ਲਾ,
ਪੂਰੇ।
ਤੇਰੇ ਹੱਥ 'ਚ
ਤੇਰੇ ਪੂਰੇ ਕਰਕੇ ਫੇਰ ਗਾਂਹ ਕਰਾਂਗੇ ਗੱਲ।
ਤੈਨੂੰ ਦੁਬਾਰੇ ਗੱਲ ਹੈ ਜੀ ਕਿ ਨਹੀਂ?
ਗਿਣ ਲਾ ਬਾਈ।
ਤੇਰਾ ਭੁਲੇਖਾ ਪੈ ਜਾਂਦਾ ਦੁਬਾਰੇ ਗੱਲ।
ਦੋ ਹਜ਼ਾਰ, ਤਿੰਨ, ਠੀਕ ਹੈ ਬਾਈ, ਚਾਰ ਹਜ਼ਾਰ।
ਚਾਰ ਆ ਗਿਣ, ਪੰਜ ਆ, ਪੰਜ ਨੋਟ ਆ ਗਿਣ।
ਨਹੀਂ, ਭੁਲੇਖਾ ਪੈ ਜਾਂਦਾ ਨਾ ਕਈ ਵਾਰ।
ਛੇ ਨਹੀਂ,
ਪੰਜ ਦਾ ਰੰਗ
ਉਹ ਗਿਣ ਤਾਂ ਤੈਨੂੰ ਆਖੂੰਗਾ ਕੁਛ।
ਉਹ ਕਹੂਗਾ ਤੈਨੂੰ ਕੁਛ।
ਹਾਂ, ਆ ਗਿਣ ਤਾਂ ਸਹੀ।
ਅੱਸੀ ਦਾ ਥੋੜਾ ਯਾਰ ਬਾਈ,
ਉਹ ਆ ਤਾਂ ਗਿਣ ਲੈ, ਤੈਨੂੰ ਕੁਛ ਆਖੂੰਗਾ ਗੁਰੂ।
ਯਾਰ ਹੋ ਗਏ ਪੰਜ ਹਜ਼ਾਰ।
ਬਹੁਤ ਵਧੀਆ ਬਾਈ ਨੇ ਸੌਦੇ ਕੀਤੇ ਆ, ਦੋ ਆ ਕੇ ਲਗਾਤਾਰ।
ਚੱਲ ਇਹਨਾਂ ਚ ਵੇਖ ਲਓ ਤੁਹਾਡੇ ਚੱਲਦੀ ਤਾਂ ਇਹਦਾ ਵੇਖ ਯਾਰ ਤੂੰ, ਆਹ ਇਹਦਾ ਕਰਾਇਆ ਬਾਬੇ ਨਾਲ ਲਾਂਬਾ ਆਇਆ ਵੀ ਉਹ ਆਪਣਾ ਬੁੱਕਿਆ
ਲੈ ਤਿੰਨ ਸੌ ਦੇ ਦੋ ਬਾਈ ਤੁਸੀਂ, ਸੌ ਦੋ ਸੌ ਪਹਿਲਾਂ ਵਾਲਾ ਦੇਖੋ।
ਇੱਕ ਮਿੰਟ।
ਦਿੰਦੇ ਦਿੰਦੇ, ਇੱਕ ਮਿੰਟ ਕਰ ਲੈਂਦੇ ਉਹਨੂੰ ਪੂਰਾ।
ਨਹੀਂ ਨਹੀਂ, ਪਾਰ ਤੇਰੇ ਵੇ ਪਾਸ ਆਊਗਾ ਕਿ ਆ ਦੱਸ।
ਉਹਨੂੰ ਲੈ ਲੂਗਾ।
ਠੀਕ ਹੈ ਬਾਈ। ਬਾਈ ਸੁਖਵਿੰਦਰ ਨੂੰ ਦਵਾਤਾ ਬੱਕਰਾ ਤੇ ਬਾਹਠ ਸੌ ਰੁਪਏ ਦਾ, ਤੇ ਪੈਸੇ ਬਾਈ ਨੇ ਦੇਤੇ ਆ।
ਬੱਕਰੀ ਦਾ ਕੀ ਮੰਗਦਾ? ਕੀ ਮੰਗਦਾ ਬੱਕਰੀ ਦਾ?
ਲਗਾਤਾਰ ਦੂਜਾ ਸੌਦਾ ਦੋਸਤੋ, ਤੇ ਅਗਲਾ ਸੌਦਾ ਤੁਹਾਨੂੰ ਦਿਖਾਉਣੇ ਆ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।
ਕੀ ਮੰਗਦਾ ਇਹਦਾ?
ਇਹ ਦਸ ਹਜ਼ਾਰ।
ਲਓ ਵੀ ਪੂਰੇ ਚਾਰ ਹਜ਼ਾਰ ਦਾ ਬੱਕਰੇ ਦਾ ਸੌਦਾ ਬਾਈ ਵੇਚ ਗਿਆ। ਸੂਰ harikekalan bakramandi ਤੇ ਸੌਦਾ ਹੋਇਆ ਇਹ, ਤੇ ਮੋਟੇ ਕੋਲੇ ਸੀਗਾ ਇਹ।
ਪਹਿਲਾਂ ਵਾਲੇ ਨਾਲ
ਮੋਟੇ ਬਾਈ ਚਾਰ ਦਾ ਵੇਚਿਆ ਨਾ, ਪੈਸੇ ਆ ਗਏ।
ਚਾਰ ਦਾ ਆ ਗਏ ਬਾਈ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ।
ਤੇ ਪੁੱਟੋ ਚਾਰ ਹਜ਼ਾਰ ਨਹੀਂ ਤਾਂ ਮੈਂ ਮੰਡੀ ਵੇਚੂਗਾ ਜਾ ਕੇ।
ਹੂੰ, ਆ ਕੁੜੀ ਤੇਰੀ ਵੀਡੀਓ ਬਣਾਈ ਜਾਂਦੀ ਆ,
ਪੈਂਤੀ ਦਾ ਮੈਂ ਆ ਪੂਰੇ ਯਾਰ ਦੀ ਹੋ ਗਈ ਹੋ ਗਈ।
ਬਣਾ ਦੇ ਪੁੱਤ, ਬਣਾ ਦੇ, ਵੀਡੀਓ ਬਣਾ ਦੇ।
ਹਾਂ ਯਾਰ, ਅੱਛਾ ਛੱਡ ਪਰ ਛੱਡ ਦੇ।
ਤੈਨੂੰ ਰੋਟੀ ਦੇ ਜਾਣੀ ਇਹਨੇ।
ਨਹੀਂ ਉਹ ਮੰਨ ਜਾ ਮੇਰੀ ਗੱਲ।
ਲੈ ਵੀ ਬਾਬੇ ਟੇਕੇ ਨੂੰ ਦਵਾਤਾ ਹਾਂ ਬੱਕਰਾ।
ਠੀਕ ਹੈ, ਲੈ ਸਾਈ ਦੇ ਜੋੜਾ ਕਰ ਤੈਨੂੰ ਪੱਠ ਦਾ।
ਕਿਵੇਂ ਕਿਵੇਂ?
ਪੈਂਤੀ ਸੌ ਦੇ ਆਸ ਤੇ ਪੱਠ ਯਾਰ।
ਚਾਰ ਕਰਤੀ ਯਾਰ ਮੈਂ ਹੁਣ ਉਹ ਕਰਤੀ
ਨਹੀਂ, ਚਾਰ ਨਹੀਂ ਆਪਾਂ। ਨਹੀਂ ਨਹੀਂ, ਬਿੱਲੂ ਨੇ ਵੀ ਕਰਿਆ ਹੀ ਸੀ।
ਲੈ ਵੀ ਆ ਬੱਕਰੇ ਦਾ ਸੌਦਾ ਪੂਰੇ ਚਾਰ ਹਜ਼ਾਰ ਦਾ ਕਰਤਾ। ਆ ਵੀ ਆਹ ਬੱਕਰਾ ਦੁਬਾਰਾ ਵਿਕ ਗਿਆ ਇੱਥੇ, ਪੰਜ ਸੌ ਰੁਪਿਆ ਤਰਦਾ ਨਫਾ ਦਿੱਤਾ ਤੇ ਦੋ ਸੌ ਲਿਖਾਈ ਦਾ ਲੈਣ ਵਾਲਿਆਂ ਨੇ ਇਹ ਦੇ ਦੇਣਾ। ਸਮਝ ਲੈ ਪੰਤਾਲੀ ਸੌ ਸੰਤਾਲੀ ਸੌ 'ਚ ਬੱਕਰਾ ਦੁਬਾਰਾ ਵਿਕ ਗਿਆ।
ਉਹ ਤੈਨੂੰ ਪੱਠ
ਅਗਲਾ ਸੌਦਾ ਤੁਹਾਨੂੰ ਇਸੇ ਤਰ੍ਹਾਂ ਦਿਖਾਉਣੇ ਆ, ਜੁੜੇ ਰਹੋ ਆਪਣੇ ਚੈਨਲ ਦੇ ਨਾਲ।
ਤਾਂ ਟੇਕੇ ਨੂੰ ਆਖਿਆ ਹੀ ਫੜ ਲਾ, ਸਾਡੇ ਰਵਾ ਦਾ ਖੁੱਲਾ ਟੇਕੇ ਨੂੰ ਤਾਂ ਹੀ ਆਖਿਆ।
ਲਓ ਵੀ ਇੱਕ ਬਰਬਰੀ ਦਾ ਹੋਰ ਸੌਦਾ ਕਰਤਾ ਗਿਆਨੀ ਨੇ ਲਈ ਆ ਤੇ ਸਾਢੇ ਸੱਤ ਹਜ਼ਾਰ ਦਾ ਸੌਦਾ ਹੋ ਗਿਆ।
ਸਾਢੇ ਸੱਤ ਦੀ ਲਈ ਹੈ, ਸਾਢੇ ਸੱਤ ਦੀ ਲਈ ਹੈ, ਦੂਸਰੇ ਤੋਂ ਲਈ ਹੈ ਸਾਢੇ ਸੱਤ ਦੀ।
ਕਿੰਨੇ ਹੋ ਗਏ? ਐਂ ਤਾਂ ਨਹੀਂ ਵੱਧ ਜਾਣ ਦਿੰਦੇ।
ਨਹੀਂ, ਮੈਂ ਤਾਂ ਗਿਣੇ ਨਹੀਂ, ਮੈਂ ਯਾਰ ਬਾਅਦ ਚ ਗਿਣੂੰਗਾ।
ਉਹ ਮੂੰਹ ਮਿੱਠਾ ਹੋ ਜੂ ਇੱਥੇ ਹੀ।
ਹੂੰ
ਇਹ ਤਾਂ ਜਾਂ ਤਾਂ ਦੋ ਸੌ ਦੇ ਜੂਗੀ ਤੇ ਜਾਂ ਦੋ ਸੌ ਲੈ ਜੂਗੀ।
ਆ
ਪੰਜ ਸੌ ਰੁਪਈਆ ਹੋਰ ਦੇ।
ਉਹ ਭਰਾਵਾ ਜਿਹੜੀ ਗੱਲ ਹੋਈ ਆ, ਜਿਹੜੀ ਲਿਖਾਈ ਹੋਈ ਆ
ਕੇਤਾ ਕੇਤਾ
ਓਏ ਆ ਲੈ ਯਾਰ ਦੇ,
ਸਾਰੀ ਦੇ ਬਾਅਦ ਤੂੰ ਲਈ ਲੈ ਤਾਂ ਲੈ ਹੂੰ ਕੋਈ ਨਹੀਂ ਲਿਆ। ਮੈਂ ਤਾਂ ਸਾਢੇ ਪੰਜ ਤੇ ਚੱਲਦੀ ਆ ਭਰਾਵਾ ਮੇਰੇ ਤਾਂ। ਔਰ ਲਿਖਾਈ ਜਿਹੜੀ ਦੋ ਸੌ ਦੇ ਦੂੰਗਾ
ਜਿਹੜਾ ਪੈਸਾ ਨਾਲ ਜਾਂਦਾ ਹੈਗਾ।
ਮੈਂ ਮਿਹਨਤਾਂ ਕਰੀ
ਉਹ ਤਾਂ
ਓਏ ਹਾਂ,
ਜਾਣਾ,
ਲਿਖਾਈ ਬੇਲੀ ਤਾਂ ਲਿਖਾਈ ਵੀ ਨਹੀਂ ਪਾਊਗੀ ਯਾਰ ਦੱਸ ਪਹਿਲਾਂ।
ਕੰਮ ਜਿਹਾ ਨਾ ਮੇਰੇ ਨਾਲ ਕਰਿਆ ਕਰੋ ਯਾਰ। ਯਾਰ ਤੈਨੂੰ ਤੂੰ ਮੈਨੂੰ ਛੇ ਫੜਾ, ਮੈਂ ਜਿਹੜਾ ਕੋਈ ਮਰਜ਼ੀ ਕਰੀ ਜਾਵਾਂ।
ਉਹ ਲਿਖਾਈ ਕਹਿੰਦੀ, ਲਿਖਾਈ ਕਹਿੰਦੀ ਨੇ ਕਰਾਤੀ।
ਓ ਲੈ ਫਿਰ ਉਹੀ ਗੱਲ ਰੁਪਿਆ ਸੌ ਹੀ
ਓ ਯਾਰ, ਜਿਹੜਾ ਕੋਈ ਮਰਜ਼ੀ
ਉਹ
ਹੈਗਾ।
ਕਰੀ ਜਾਵਾਂ, ਤੂੰ ਫੜ ਤੂੰ।
ਲਿਖਾਈ ਆਪੇ ਕਰਾਊਗਾ ਉਹ।
ਤੂੰ ਮੈਨੂੰ ਪੰਜ ਸੌ ਰੁਪਈਆ ਫੜ ਉਹਨੂੰ ਕਹਿ।
ਆਪੇ ਲਿਖਾਈ ਮੈਂ ਕਰਾਉਂਗਾ ਇਹ ਤੂੰ ਪੈ ਕਿੰਨੇ ਚ ਗਈ ਪਹਿਲਾਂ ਪੁੱਛਣ ਵਾਲਾ ਹੋਵੇ।
ਤੂੰ ਪੰਜ ਸੌ ਰੁਪਈਆ ਫੜ, ਜਿਹੜਾ ਕੋਈ ਮਰਜ਼ੀ ਕਰਾਂ ਯਾਰ ਮੈਂ।
ਹਾਂ ਲਿਖਾਈ ਕਿੰਨੇ ਚ ਪਿਆ
ਓ ਯਾਰ, ਤੂੰ ਲੈਣੀ ਹੈ ਕਿ ਨਹੀਂ ਲੈਣੀ?
ਬੱਕਰੀ ਕਿੱਧਰ ਗਈ?
ਜੇ ਨਾ ਫਿਰ ਨਾ ਵੇਚ ਲੈ।
ਲਓ ਵੀ ਆ ਸਾਢੇ ਸੱਤ ਹਜ਼ਾਰ ਦਾ ਸੌਦਾ ਹੋ ਗਿਆ ਤੇ ਸੁੱਖ ਬਾਈ ਕੋਲੇ ਸੀ ਇਹ, ਭਲਾਈ ਆਣੇ ਵਾਲੇ ਕੋਲੇ, ਤੇ ਲੈ ਲਈ ਗਿਆਨੀ ਨੇ। ਕਰਾਤਾ ਕਿ ਨਹੀਂ ਸੌਦਾ?
ਹੋਰ ਐਂ ਹੁੰਦਾ ਹੁੰਦਾ।
ਆਵੇ ਮਿੰਟੋ ਮਿੰਟ ਹੀ ਹੋ ਗਿਆ। ਲਓ ਵੀ ਆਹ ਸੌਦਾ ਵੀ ਸਿਰੇ ਚੜ ਗਿਆ,
ਕੀ ਲਾਤਾ?
ਪੂਰੇ ਬਾਰਾਂ ਹਜ਼ਾਰ ਦਾ ਸੌਦਾ ਹੋ ਗਿਆ। ਆਹ ਬੱਕਰੀ ਦਾ ਸੁੱਖ ਨੇ ਲੈ ਲਈ ਭਲਾਈ ਆਣੇ ਵਾਲੇ ਨੇ ਬਾਈ, ਪੂਰੇ ਬਾਰਾਂ ਦੀ ਕਰਤੀ।
ਬੱਕਰੀ ਹੈ ਬੋਡੀ ਦੀ ਚੰਗੀ ਸੰਭਗੀ ਤਾਂ ਚੰਗੀ ਸੇਵਾ ਹੋ ਗਈ ਤਾਂ।
ਹਾਂ ਦੇ ਬਈ ਪੈਸੇ ਸੁੱਖ। ਲਓ ਵੀ ਨਿਬੜ ਗਿਆ ਸੌਦਾ ਤੇ ਸਿਰੇ ਚੜ ਗਿਆ, ਪਰ ਬਾਬੇ ਨੇ ਘਟਾ ਕੇ।
ਕੈਸ਼ ਹੀ ਫੜਾ ਦੇ ਕਿੰਨੇ ਗਏ।
ਬਈ ਯਾਰ ਨੱਕ ਕਿਹਨੇ ਲਿਆਉਣਾ? ਤੁਸੀਂ ਲਿਆਉਣੇ ਆ।
ਲਓ ਵੀ ਅੱਜ ਸੌਦੇ ਭਾਵੇਂ ਕਿਵੇਂ ਵੀ ਆ, ਜਿੰਨੇ ਆਏ ਸਾਰੇ ਨਗ ਵਿਕੇ ਆ।
ਸਾਰੇ ਵੇਚਤੇ।
ਬੰਬ ਕੱਢਤੀ ਅੱਜ ਆਪਣੇ harikekalan bakramandi.
ਮੇਰੇ ਵਾਲਾ ਬੱਕਰਾ
ਚਾਵਾ ਭਰਾ ਦੇ ਢੋਲ।
ਹਾਂ,
ਢੋਲ ਵਜਾ ਦੇ ਬਈ।
ਤੇਰਾ ਵੀ ਵੇਚਦੇ ਆ, ਫਿਰ ਜਰਾਨ ਤਾਂ ਰੱਖ।
ਕਿਸੇ ਚੋਂ ਨਫਾ, ਕਿਸੇ ਚੋਂ ਘਾਟਾ, ਖਾ- ਖਾਲਸਾ ਕੋਈ ਨਹੀਂ।
ਪਰੇ
ਸੌ ਰੁਪਿਆ ਲਿਖਾਈ ਵਾਲਾ ਕਰਤਾ ਤੈਨੂੰ।
ਆਹ ਓਏ
ਹਾਏ ਓਏ, ਮੈਂ ਮੈਂ ਛੋੜ ਕਰ ਦੀ ਜਾਂਦਾ।
ਲਿਖਾਈ ਵਾਲਾ ਕਰਤਾ ਮੈਂ ਸੌ ਰੁਪਿਆ ਤੈਨੂੰ।
ਲਓ ਵੀ ਅਗਲਾ ਸੌਦਾ ਵੀ ਤੁਹਾਨੂੰ ਦਿਖਾਉਣੇ ਆ ਦੋਸਤੋ। ਹਰ ਮੰਗਲਵਾਰ ਇਹ ਮੰਡੀ ਲੱਗਦੀ ਆ ਤੇ ਇੱਥੇ ਪਹੁੰਚਿਆ ਕਰੋ ਮੇਰੇ ਵੀਰ। ਕੀ ਲਾਇਆ ਬਈ ਮੋਟੂ?
ਇਹ ਲਾਉਂਦਾ ਚਾਰ ਹਜ਼ਾਰ।
ਤੂੰ ਫੜੇਗਾ ਬਈ ਚਾਰ ਦਾ?
ਨਾ ਬਈ, ਮੈਂ ਦੇਣਾ।
ਲਾ ਬਈ ਚਾਰ ਹਜ਼ਾਰ ਲੱਗ ਗਿਆ ਬੱਕਰੇ ਦਾ ਬੋਲੀ ਤੇ।
ਨਾ ਨਾ, ਲਿਖਾਈ ਥੋੜਾ ਸੌ ਰੁਪਏ ਮੈਂ ਲਿਖਾ ਦੂੰ।
ਚੱਲ ਤੂੰ ਲਿਖਾ ਦੀ।
ਤੂੰ ਹੀ ਲਿਖਾ ਦੇ ਚਾਰ ਤਿੰਨ ਚੱਲ।
ਹਾਂ।
ਸਾਢੇ ਪੰਜ ਦੇ ਦੇ, ਲਿਖਾਈ ਮੈਂ ਕਰਾ ਦੂੰ।
ਲੈ।
ਆਪਾਂ ਇਹਨਾਂ ਵਿਚਾਰੇ ਨਾਲ ਮਜ਼ਾਕ ਝਾੜ ਨਹੀਂ ਕਰਦੇ। ਉਹ ਦੇ ਕਹਿੰਦਾ ਨਾ ਬਈ ਇਹਨੂੰ ਐ ਪੰਤਾਲੀ ਸੌ ਰੁਪਿਆ ਲਵਾਇਆ ਸੀ ਪਹਿਲਾਂ, ਫਿਰ ਛਿਆਲੀ ਸੌ ਵੀ ਕਰਦਾ, ਸੰਤਾਲੀ ਸੌ।
ਸਾਨੂੰ ਨਹੀਂ ਲਾਉਂਦੇ ਜੇ ਬੱਕਰੇ ਦਾ ਚਾਰ, ਅਸੀਂ ਅਸੀਂ
ਗਿਆਨੀ।
ਨਹੀਂ ਲਾਉਂਦੇ, ਵਾਕਈ ਸਹੀ ਗੱਲ ਕਰਦੀ ਉਹ।
ਹੱਥ ਲਾਉਣਾ ਮੈਂ ਕਿੰਨੇ ਮਰਜ਼ੀ ਦੇ, ਸਾਨੂੰ ਪੈਸੇ ਲਾ ਜਾਣ।
ਨਹੀਂ ਲਾਉਂਦੇ।
ਤੂੰ ਲਾਉਂਦਾ ਹੀ ਨਹੀਂ, ਤੇਰੀ ਬੱਕਰੀ ਦਾ ਲਵਾਈਏ ਇਹਨਾਂ ਨੂੰ ਲੱਗੀ, ਸਾਡਾ ਹੁੰਦਾ ਨਾ ਏਡਾ ਦੋ ਹਜ਼ਾਰ ਦਾ।
ਲੱਗੀ ਜਾਂਦੇ ਨਾਲੇ।
ਬਿੱਲੂ ਦੱਸ ਬਈ, ਪੱਚੀ ਸੌ ਹੋ ਗਿਆ ਤੇਰਾ।
ਨਹੀਂ ਦਿੰਦਾ, ਚਾਰ ਮੰਗੀ ਜਾਂਦਾ।
ਕਿੰਨੇ ਦਾ ਦੇਵੋਗੇ ਬਈ? ਸਹੀ ਦਲਾਂ ਦਾ ਕਰਦੇ ਆ।
ਨਹੀਂ ਹੋਣਾ।
ਜੇਬ ਦੇ।
ਨਹੀਂ ਹੋਣਾ।
ਹਾਂ ਬਈ।
ਆਵਾਜ਼ ਆ ਗਈ ਜੇਬ ਦੇ।
ਬਾਬੇ ਦੇ ਬੰਦੇ।